ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ। ਜਸ਼ਨ ਇੰਟਰਟੇਂਨਮੈਂਟ ਅਤੇ ਜਸ ਧਨੋਆ ਦੀਵਾਲੀ ਦੇ ਸ਼ੁਭ ਤਿਉਹਾਰ ਤੇ ਔਰ ਬੜੀ ਸਜ ਧਜ ਦੇ ਨਾਲ ਪੂਰੇ ਸੰਸਾਰ ਭਰ ਦੇ ਵਿੱਚ ਔਰ ਬਹੁਤ ਹੀ ਖੂਬਸੂਰਤ ਟਰੈਕ ਜੀਜਾ ਸਾਲੀ, ਜੀਜਾ ਸਾਲੀ, ਔਰ ਇਸ ਟਰੈਕ ਨੂੰ ਬਹੁਤ ਹੀ ਖੂਬਸੂਰਤ ਆਵਾਜ਼ ਦੇ ਨਾਲ ਗਾਇਆ ਹੈ ਬਬਲਾ ਧੂਰੀ ਤੇ ਜਸ਼ਨਮੀਤ। ਔਰ ਇਸ ਗੀਤ ਦਾ ਸੰਗੀਤ ਤਿਆਰ ਕੀਤਾ ਬਾਲੀਵੁੱਡ ਸੰਗੀਤਕਾਰ ਕੇਵੀ ਸਿੰਘ ਔਰ ਇਸ ਗੀਤ ਨੂੰ ਲਿਖਿਆ ਹੈ ਰਮਤਾ ਕੇ ਰਣ ਸਿੰਘ ਵਾਲਾ। ਔਰ ਇਸ ਗੀਤ ਦੇ ਪ੍ਰੋਜੈਕਟ ਇੰਚਾਰਜ ਨੇਗੇ ਜਨਾਬ ਬਘੇਲ ਸਿੰਘ ਜੀ ਢਿੱਲੋਂ, USA। ਸੋ ਸਮੁੱਚੀ ਕੰਪਨੀ ਨੂੰ, ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੋਣ। ਸੋ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਵੀ ਇਹ ਦੁਗਾਣਾ ਕਿੱਦਾਂ ਦਾ ਲੱਗਿਆ, ਜੀਜਾ ਸਾਲੀ। Thank you.